ਕੀ ਵਜ੍ਹਾ ਵਾ ਕਿ ਉਹਨਾਂ ਦੀ ਘਟਨਾਵਾਂ ਦੀ ਕੋਈ ਸਮਾਪਤੀ ਨਹੀਂ ਹੋ ਰਹੀ, ਕੋਈ ਕਲੋਜ਼ਰ ਨਹੀਂ ਹੋ ਰਿਹਾ?
ਇਹਦਾ ਕਨਕਲੂਜਨ ਜਿਹੜਾ ਹੋਏਗਾ ਨਾ, ਉਹ ਤੇ ਸਜ਼ਾ ਦੇ ਨਾਲ ਹੀ ਹੋਏਗਾ। ਚਾਰਜ ਸ਼ੀਟ ਜਿਹੜੀਆਂ ਫਾਈਲ ਹੋਈਆਂ ਨੇ, ਉਹਨਾਂ ਦਾ ਟਰਾਇਲ ਔਰ ਫਿਰ ਟਰਾਇਲ ਤੋਂ ਬਾਅਦ ਜੋ ਕੁਝ ਵੀ ਆਊਟਕਮ ਉਹਦਾ ਹੋਏਗਾ, ਜੇ ਕਿਸੇ ਨੂੰ, ਜਿਹੜੇ ਰਿਸਪੌਂਸਿਬਲ ਬੰਦੇ ਨੇ, ਉਹਨਾਂ ਨੂੰ ਸਜ਼ਾ ਮਿਲੇਗੀ।
ਜੀ।
After all, it's a case of two murders.
ਕੁਝ ਸੀਨੀਅਰ ਅਕਾਲੀ ਲੀਡਰ ਔਰ ਉਹਨਾਂ ਨੇ ਆਪਣੀ ਗਲਤੀ ਮੰਨੀ ਆ ਵੀ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਸੀ, ਉਹਦੇ 'ਚ ਸਹੀ ਤਰੀਕੇ ਨਾਲ ਜਾਂਚ ਨਹੀਂ ਹੋਈ ਔਰ ਉਹਨਾਂ ਨੇ ਆਪਣੇ ਆਪ ਨੂੰ ਉਹਦੇ 'ਚ ਦੱਸਿਆ ਵਾ ਵੀ ਸਾਡੀ ਵੀ ਜ਼ਿੰਮੇਵਾਰੀ ਬਣਦੀ ਸੀ। ਤੁਹਾਨੂੰ ਲੱਗਦਾ ਵਾ ਇਹਦੇ ਨਾਲ ਜੋ ਕੁਝ ਵੀ ਇਨਵੈਸਟੀਗੇਸ਼ਨ ਹੋ ਰਹੀ ਆ ਜਾਂ ਸਿਆਸੀ ਤੌਰ ਤੇ ਇਹਦਾ ਕੋਈ ਅਸਰ ਹੋਊਗਾ, ਜੋ ਹੁਣ ਇਹ ਲੀਡਰਾਂ ਨੇ ਜੋ ਸਟੇਟਮੈਂਟਸ ਜਾ ਕੇ ਦਿੱਤੀਆਂ ਵਾ?
Akali Dal the through out ਇਹੀ ਸਟੈਂਡ ਰਿਹਾ ਹੈ ਕਿ ਦੇ ਉਹ ਰਿਸਪੌਂਸਿਬਲ ਨਹੀਂ ਨੇ ਇਸ ਬੇਅਦਬੀਆਂ ਦੇ ਜਾਂ ਇਸ ਇਨਸੀਡੈਂਟ ਦੇ ਜਾਂ ਪੁਲਿਸ ਫਾਇਰਿੰਗ ਦੇ।
ਹੂੰ
They were part of that uh, gang which was uh, propagating this theory. ਹਾਂ, it's good thing that they have now realized ਕਿ ਗਲਤੀਆਂ ਹੋਈਆਂ ਨੇ ਔਰ ਅਕਾਲੀ ਦਲ ਤੋਂ ਹੋਈਆਂ ਨੇ ਔਰ ਪਾਰਟੀ ਤੋਂ ਹੋਈਆਂ ਨੇ, ਪਾਰਟੀ ਗਵਰਨਮੈਂਟ ਸੀ।
ਇਸ ਵਾਕਿਆ ਨੂੰ, ਜਿਹੜੇ ਬੇਅਦਬੀ ਦੇ ਵਾਕਿਆ ਹੋਏ ਦੋ ਹਜ਼ਾਰ ਪੰਦਰਾਂ ਦੇ ਵਿੱਚ, ਪੂਰੇ ਨੌਂ ਸਾਲ ਹੋ ਗਏ ਆ। ਜੋ ਕਾਰਵਾਈ ਕਾਂਗਰਸ ਸਰਕਾਰ ਨੂੰ ਕਰਨੀ ਚਾਹੀਦੀ ਸੀ, ਉਹਨਾਂ ਨੇ ਕੀਤੀ ਔਰ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਹੀ ਤਰੀਕੇ ਨਾਲ ਉਹਦੀ ਜਾਂਚ ਕਰਵਾ ਰਹੀ ਹੈ?
ਮੇਰਾ ਓਪੀਨੀਅਨ ਹੈ ਕਿ I am not satisfied neither with the Congress government.
ਹੂੰ
Congress government ਨੂੰ ਉਦੋਂ ਮਤਲਬ ਇਹਨਾਂ ਦਾ ਜਿਹੜਾ ਨਜ਼ਲਾ ਉਹਨਾਂ ਤੇ ਵੀ ਗਿਰਿਆ ਇਸ ਗੱਲ ਦਾ, ਜਿਹੜਾ ਉਹਨਾਂ ਨੇ ਇਹਨੂੰ ਲੌਜੀਕਲ ਕਨਕਲੂਜਨ ਤੇ ਨਹੀਂ ਲਿਆਂਦਾ। So it is most unsatisfactory state of affairs. ਤੇ ਆਮ ਆਦਮੀ ਪਾਰਟੀ ਨੂੰ ਵੀ ਹੁਣ ਦੋ ਸਾਲ ਹੋ ਗਏ, ਦੋ ਸਾਲ ਤੋਂ ਉੱਪਰ ਹੋ ਗਏ ਨੇ, ਇਹਨਾਂ ਨੇ ਵੀ ਕੋਈ ਕਨਕਲੂਸਿਵ ਅੱਜ ਤੱਕ ਤਾਂ ਇਹਨਾਂ ਦੇ ਟਾਈਮ ਤੇ ਕਈ ਚਾਰਜ ਸ਼ੀਟਾਂ ਫਾਈਲ ਹੋਈਆਂ ਨੇ, ਬਟ ਬਹਿਬਲ ਕਲਾਂ ਵਾਲੀ ਅਜੇ ਤੱਕ ਨਹੀਂ ਹੋਈ।
ਪਰ ਉਹਦੇ ਚ ਜੀ ਪਰ ਹੂੰ
ਉਹਦੇ ਚ ਕੀ ਕਾਰਨ ਹੈ, ਕਿਉਂ ਨਹੀਂ ਉਸ ਇਨਵੈਸਟੀਗੇਟਿੰਗ ਆਫਸਰ ਨੂੰ ਪੁੱਛਿਆ ਜਾਂਦਾ ਕਿ ਕਿਉਂ ਨਹੀਂ ਤੂੰ ਕਨਕਲੂਡ ਕਰ ਰਿਹਾ? ਇਹਦਾ ਮਤਲਬ ਇਹ ਹੈ ਕਿ there is something lacking on the part of Aam Aadmi Party also.
ਮੇਰੇ ਨਾਲ ਇਸ ਵੇਲੇ ਜੁੜੇ ਨੇ ਜਸਟਿਸ ਰਣਜੀਤ ਸਿੰਘ। ਜਸਟਿਸ ਰਣਜੀਤ ਸਿੰਘ Punjab and Haryana high court ਦੇ ਸਾਬਕਾ ਜੱਜ ਨੇ ਔਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ ਸਨ ਔਰ ਉਸ ਤੋਂ ਬਾਅਦ ਫਿਰ ਬਹਿਬਲ ਕਲਾਂ ਤੇ ਕੋਟਕਪੂਰਾ ਜਿਹੜੀ ਫਾਇਰਿੰਗ ਹੋਈ ਸੀ, ਉਹਦੇ ਵਾਸਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕਮਿਸ਼ਨਰ ਇਨਕੁਆਇਰੀ ਬਿਠਾਇਆ ਗਿਆ ਸੀ, ਉਹਦੇ ਉਹ ਚੇਅਰਮੈਨ ਸਨ। ਸੋ ਵੈਸੇ ਵੀ ਇਸ ਇਲਾਕੇ ਦੇ ਵਿੱਚ ਉਹ ਜਾਣੀ ਮਾਨੀ ਪਰਸਨੈਲਿਟੀ ਨੇ। ਸਾਡੇ ਨਾਲ ਜੁੜਨ ਵਾਸਤੇ ਜਸਟਿਸ ਰਣਜੀਤ ਸਿੰਘ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ, thank you very much.
Justice Ranjit Singh, ਜਿਹੜੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਹੋਈਆਂ, ਉਹ ਦੁਬਾਰਾ ਦੁਬਾਰਾ ਚਰਚਾ ਦੇ ਵਿੱਚ ਆਉਂਦੀਆਂ ਨੇ। ਕੀ ਵਜ੍ਹਾ ਵਾ ਕਿ ਉਹਨਾਂ ਦੀ ਘਟਨਾਵਾਂ ਦੀ ਕੋਈ ਸਮਾਪਤੀ ਨਹੀਂ ਹੋ ਰਹੀ, ਕੋਈ ਕਲੋਜ਼ਰ ਨਹੀਂ ਹੋ ਰਿਹਾ?
ਦੇਖੋ ਜੀ, ਦੋ ਇਨਕੁਆਇਰੀ ਕਮਿਸ਼ਨ ਬੈਠੇ ਐਂਡ ਉਸ ਤੋਂ ਬਾਅਦ ਦੇਖੋ, ਇਨਕੁਆਇਰੀ ਕਮਿਸ਼ਨਸ ਦਾ ਕੰਮ ਹੁੰਦਾ ਫੈਕਟ ਫਾਈਂਡਿੰਗ ਬਾਡੀ।
ਜੀ।
ਉਸ ਤੋਂ ਬਾਅਦ ਉਸ ਨੂੰ ਸ਼ੇਪ ਦੇਣੀ ਹੁੰਦੀ ਆ ਇਨਵੈਸਟੀਗੇਟਿੰਗ ਏਜੰਸੀ ਨੇ, ਤੇ ਫਿਰ ਚਾਰਜ, ਫਿਰ ਕੋਰਟ, ਫਿਰ ਟ੍ਰਾਇਲ।
ਜੀ। ਜੀ।
ਇਨਕੁਆਇਰੀ ਕਮਿਸ਼ਨਸ ਪਹਿਲਾਂ ਤਾਂ ਜਿਹੜਾ ਸੈਕੰਡ ਇਨਕੁਆਇਰੀ ਕਮਿਸ਼ਨ ਕਾਂਗਰਸ ਸਰਕਾਰ ਵੇਲੇ ਬਣਿਆ ਸੀ, which was headed by me,
ਜੀ।
ਉਹ ਡਿਲੇਡ ਸੀਗਾ ਕਾਫੀ, because ਦੋ ਹਜ਼ਾਰ ਪੰਦਰਾਂ ਚ ਇਨਸੀਡੈਂਟ ਹੋਏ ਸੀ, ਦੋ ਹਜ਼ਾਰ ਸਤਾਰਾਂ ਚ ਸੈਕੰਡ ਇਨਕੁਆਇਰੀ ਕਮਿਸ਼ਨ ਬਣਿਆ।
ਜੀ।
ਉਸ ਵੇਲੇ ਕਾਫੀ ਜਿਹੜੇ ਫੈਕਟਸ ਹੁੰਦੇ ਨੇ ਉਹ ਮੱਧਮ ਪੈ ਜਾਂਦੇ ਨੇ ਤੇ ਉਹਨਾਂ ਨੂੰ ਇਕੱਠੇ ਕਰਨਾ ਤੇ ਫਿਰ ਉਹਨਾਂ ਨੂੰ ਜੋੜਨਾ ਤੇ ਕਿਸੇ ਸਿੱਟੇ ਤੇ ਲਿਆਉਣਾ ਥੋੜਾ ਮੁਸ਼ਕਲ ਹੋ ਜਾਂਦਾ ਹੈ। ਪਰ ਫਿਰ ਵੀ ਸਾਡੀ ਇਨਕੁਆਇਰੀ ਕਮਿਸ਼ਨ ਨੇ, headed by me, had come to positive conclusions, naming persons who were responsible, naming the pers- in organization which was responsible for the sacrilege incidents.
ਜੀ। ਹੂੰ
ਤੇ ਉਸ ਦੇ ਬੇਸਿਸ ਤੇ ਫਿਰ ਇੱਕ ਸਿੱਟ ਬਣੀ ਸੀ ਜਿਹਦੇ ਨੇ ਜਿਹਨੇ ਇਨਵੈਸਟੀਗੇਸ਼ਨ ਕੀਤੀ।
ਜੀ।
ਉਹ ਹੈਡਡ ਚਾਰ ਪੰਜ ਅਫਸਰ ਸੀ, police officer, which was challenged in the High Court, and ਉਹ ਫਿਰ ਹਾਈ ਕੋਰਟ ਨੇ ਮੇਰੇ ਹਿਸਾਬ ਨਾਲ ਕੋਈ ਬਹੁਤਾ ਫੇਅਰਲੀ ਨਹੀਂ ਉਹ ਉਹਨੂੰ ਸੈਟੀਸਫਾਈਡ ਕਰਤਾ।
ਜੀ।
ਇਨਵੈਸਟੀਗੇਸ਼ਨ ਨਾਰਮਲੀ ਸੈਟੀਸਫਾਈਡ ਨਹੀਂ ਹੁੰਦੀ। ਜੇ ਇਨਵੈਸਟੀਗੇਸ਼ਨ 'ਚ ਕੋਈ ਗਲਤੀਆਂ ਹੋਣ ਤਾਂ ਉਹਦੇ ਵਿੱਚ ਉਸ ਗਲਤੀਆਂ ਦਾ ਫਾਇਦਾ ਜਾਂ ਤੇ ਅਕਿਊਜ਼ਡ ਲੈ ਸਕਦਾ ਡਿਊਰਿੰਗ ਟ੍ਰਾਇਲ ਜਾਂ ਉਹਦੇ 'ਚ ਕੋਈ ਫਰਦਰ ਇਨਵੈਸਟੀਗੇਸ਼ਨ ਹੋ ਸਕਦੀ ਹੈ, ਬਟ ਇਨਵੈਸਟੀਗੇਸ਼ਨ ਨੂੰ ਸਿਰੇ ਤੋਂ ਖਾਰਜ ਕਰ ਦੇਣਾ ਉਹ ਬਹੁਤ ਬੜਾ ਅਨਪ੍ਰੈਸੀਡੈਂਟਡ ਸੀ।
ਹੂੰ ਜੀ।
ਉਸ ਤੋਂ ਬਾਅਦ ਵਿੱਚ ਫਿਰ ਦੁਬਾਰਾ ਇਨਵੈਸਟੀਗੇਸ਼ਨਸ ਹੋਈਆਂ ਤੇ ਇਸ ਕਰਕੇ ਕਾਫੀ ਡਿਲੇ ਹੋ ਗਿਆ।
ਹੂੰ
ਇਹਦਾ ਕਨਕਲੂਜਨ ਜਿਹੜਾ ਹੋਏਗਾ ਨਾ, ਉਹ ਤੇ ਸਜ਼ਾ ਦੇ ਨਾਲ ਹੀ ਹੋਏਗਾ। ਚਾਰਜ ਸ਼ੀਟ ਜਿਹੜੀਆਂ ਫਾਈਲ ਹੋਈਆਂ ਨੇ, ਉਹਨਾਂ ਦਾ ਟ੍ਰਾਇਲ ਔਰ ਫਿਰ ਟ੍ਰਾਇਲ ਤੋਂ ਬਾਅਦ ਜੋ ਕੁਝ ਵੀ ਆਊਟਕਮ ਉਹਦਾ ਹੋਏਗਾ, ਜੇ ਕਿਸੇ ਨੂੰ ਜਿਹੜੇ ਰਿਸਪੌਂਸਿਬਲ ਬੰਦੇ ਨੇ ਉਹਨਾਂ ਨੂੰ ਸਜ਼ਾ ਮਿਲੇਗੀ।
ਜੀ।
After all, it's a case of two murders and ਬੜੀ ਅੰਧਾਧੁੰਦ ਫਾਇਰਿੰਗ ਉੱਤੇ ਬਹਿਬਲ ਕਲਾਂ ਵਿੱਚ ਵੀ ਤੇ ਕੋਟਕਪੂਰਾ ਵਿੱਚ ਵੀ।
ਹੂੰ ਹੂੰ
ਉਹ ਜਿਹੜੀ ਹੈ ਨਾ, ਉਹ ਕਿਸੇ ਸਿੱਟੇ ਤੇ ਤਾਂ ਪਹੁੰਚਣੀ ਚਾਹੀਦੀ ਹੈ ਤੇ ਜ਼ਰੂਰ ਪਹੁੰਚਣੀ ਚਾਹੀਦੀ ਹੈ, ਬਟ ਨਜ਼ਰ ਨਹੀਂ ਆ ਰਿਹਾ ਅਜੇ ਕੋਈ ਸਿੱਟਾ, because coffee interference by judiciary ਹੈ। ਕੁਝ ਟ੍ਰਾਇਲ ਵੀ ਟ੍ਰਾਂਸਫਰ ਹੋ ਗਏ ਨੇ ਫਰੋਮ ਫਰੀਦਕੋਟ ਟੂ ਚੰਡੀਗੜ੍ਹ, ਜਿਹੜਾ ਕਿ ਬਹੁਤਾ ਕੋਈ ਕੰਡਿਊਸਿਵ ਐਟਮੋਸਫੀਅਰ ਨਹੀਂ ਹੈ। ਅਕਿਊਜ਼ਡ ਦੇ ਕਹਿਣ ਤੇ ਬਹੁਤ ਕੁਝ ਹੋ ਰਿਹਾ ਹੈ ਜਿਹੜਾ ਕਿ ਨਾਰਮਲੀ ਨਹੀਂ ਹੁੰਦਾ। ਕੋਈ ਵੀ ਅਕਿਊਜ਼ਡ ਕਿਸੇ ਕੋਰਟ ਜਾਂ ਕਿਸੇ ਇਨਵੈਸਟੀਗੇਟਿੰਗ ਏਜੰਸੀ ਤੋਂ ਸੈਟੀਸਫਾਈਡ ਨਹੀਂ ਹੁੰਦਾ।
ਹੂੰ
ਜੇ ਉਹਨਾਂ ਦੇ ਕਹਿਣ ਦੇ ਉੱਤੇ ਅਸੀਂ ਇਨਵੈਸਟੀਗੇਸ਼ਨ ਟ੍ਰਾਂਸਫਰ ਕਰਦੇ ਰਵਾਂਗੇ ਜਾਂ ਇਨਵੈਸਟੀਗੇਸ਼ਨ ਨਵੇਂ ਸਿਰੋਂ ਕਰਦੇ ਰਵਾਂਗੇ ਜਾਂ trial change, trial court change ਕਰਦੇ ਰਵਾਂਗੇ, ਪਲੇਸ ਆਫ ਟ੍ਰਾਇਲ ਚੇਂਜ ਕਰਦੇ ਰਵਾਂਗੇ, ਤਾਂ ਫਿਰ ਜਸਟਿਸ ਤਾਂ ਸਫਰ ਕਰੇਗਾ ਹੀ ਕਰੇਗਾ।
ਹੂੰ ਹੂੰ
ਇਹਦੀ ਕਨਕਲੂਜਨ ਤਾਂ ਉਦੋਂ ਹੀ ਹੋਣੀ ਹੈ ਜਦੋਂ ਰਿਸਪੌਂਸਿਬਲ ਲੋਕਾਂ ਨੂੰ ਸਜ਼ਾ ਮਿਲੇਗੀ, ਤਾਂ ਹੀ ਪੀਪਲ ਸੈਟੀਸਫਾਈ ਹੋਣਗੇ, ਜਿਹੜੇ ਕਿ ਇਸ ਵੇਲੇ ਬੜੇ ਅਨਸੈਟੀਸਫਾਈਡ ਨੇ for all these years starting from two thousand fifteen.
ਜਸਟਿਸ ਰਣਜੀਤ ਸਿੰਘ, Justice Ranjit Singh, ਪਿਛਲੇ ਦੋ ਕੁ ਦਿਨਾਂ ਦੇ ਵਿੱਚ ਕੁਝ ਹੋਰ ਘਟਨਾਵਾਂ ਵਾਪਰੀਆਂ ਨੇ। ਕੁਝ ਸੀਨੀਅਰ ਅਕਾਲੀ ਲੀਡਰ ਔਰ ਉਹਨਾਂ ਨੇ ਆਪਣੀ ਗਲਤੀ ਮੰਨੀ ਆ ਵੀ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਸੀ, ਉਹਦੇ 'ਚ ਸਹੀ ਤਰੀਕੇ ਨਾਲ ਜਾਂਚ ਨਹੀਂ ਹੋਈ, ਔਰ ਉਹਨਾਂ ਨੇ ਆਪਣੇ ਆਪ ਨੂੰ ਉਹਦੇ 'ਚ ਦੱਸਿਆ ਵਾ ਵੀ ਸਾਡੀ ਵੀ ਜ਼ਿੰਮੇਵਾਰੀ ਬਣਦੀ ਸੀ। ਤੁਹਾਨੂੰ ਲੱਗਦਾ ਵਾ ਇਹਦੇ ਨਾਲ ਜੋ ਕੁਝ ਵੀ ਇਨਵੈਸਟੀਗੇਸ਼ਨ ਹੋ ਰਹੀ ਆ ਜਾਂ ਸਿਆਸੀ ਤੌਰ ਤੇ ਇਹਦਾ ਕੋਈ ਅਸਰ ਹੋਊਗਾ, ਜੋ ਹੁਣ ਇਹ ਲੀਡਰਾਂ ਨੇ ਜੋ ਸਟੇਟਮੈਂਟਸ ਜਾ ਕੇ ਦਿੱਤੀਆਂ?
ਦੇਖੋ ਜੀ, ਮੈਂ ਇਹ ਇਸ ਨੂੰ ਬੜਾ ਕਲੋਜ਼ਲੀ ਵਾਚ ਕੀਤਾ since I was associated with the inquiry commission.
ਜੀ।
ਇਹ ਅਕਾਲੀ ਦਲ ਦਾ ਥਰੂ ਆਊਟ ਹੀ ਸਟੈਂਡ ਰਿਹਾ ਹੈ ਕਿ ਦੇ ਉਹ ਰਿਸਪੌਂਸਿਬਲ ਨਹੀਂ ਨੇ ਇਸ ਬੇਅਦਬੀਆਂ ਦੇ ਜਾਂ ਇਸ ਇਨਸੀਡੈਂਟ ਦੇ ਜਾਂ ਪੁਲਿਸ ਫਾਇਰਿੰਗ ਦੇ।
ਹੂੰ ਹੂੰ
ਉਹਨਾਂ ਦਾ ਉਹ ਕਦੀ ਕਸੂਰ ਆਪਣਾ ਮੰਨਿਆ ਨਹੀਂ।
ਹੂੰ
ਜਿਹੜੇ ਹੁਣ ਅਕਾਲੀ ਲੀਡਰ ਨੇ, ਜਿਹੜੇ part of them some, they were part of that uh, gang which was uh, propagating this theory ਕਿ ਅਕਾਲੀ ਦਲ ਨੇ ਕੁਝ ਨਹੀਂ ਕੀਤਾ ਤੇ ਅਕਾਲੀ ਦਲ 'ਚ ਕੋਈ ਰਿਸਪੌਂਸਿਬਲ ਨਹੀਂ ਹੈਗਾ।
ਹੂੰ ਅੱਛਾ।
ਹਾਂ, it's good thing that they have now realized ਤੇ ਕਿ ਗਲਤੀਆਂ ਹੋਈਆਂ ਨੇ ਔਰ ਅਕਾਲੀ ਦਲ ਤੋਂ ਹੋਈਆਂ ਨੇ ਔਰ ਪਾਰਟੀ ਤੋਂ ਹੋਈਆਂ ਨੇ, ਪਾਰਟੀ ਗਵਰਨਮੈਂਟ ਸੀ।
ਹੂੰ
ਨਾ ਤਾਂ ਉਹਨਾਂ ਨੇ ਇਹਨੂੰ ਇਹਨਾਂ ਨੂੰ ਰੋਕਿਆ, ਇਸ ਇਨਸੀਡੈਂਟਸ ਨੂੰ, ਬੇਅਦਬੀ ਦੇ ਇਨਸੀਡੈਂਟਸ ਨੂੰ।
ਹੂੰ
Incidentally, there was one hundred sixty odd cases which I inquired at that time, which ਜਿਹੜੀਆਂ ਬੇਅਦਬੀਆਂ ਹੋਈਆਂ ਸੀ, ਉਹਦੇ ਚ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰਦੁਆਰਿਆਂ ਦੀ ਬੇਅਦਬੀ, ਗੁਟਕਾ ਸਾਹਿਬ ਦੀ ਬੇਅਦਬੀ, ਗੀਤਾ ਦੀ ਬੇਅਦਬੀ, ਕੁਰਾਨ ਸ਼ਰੀਫ ਦੀ ਬੇਅਦਬੀ ਔਰ ਫਿਰ ਬਾਈਬਲ ਦੀ ਬੇਅਦਬੀ, ਮਤਲਬ ਹਰ ਤਰ੍ਹਾਂ ਦੀਆਂ ਬੇਅਦਬੀਆਂ ਹੋਈਆਂ।
ਹੂੰ ਹੂੰ ਹੂੰ
ਨਾ ਤਾਂ ਗਵਰਨਮੈਂਟ ਰੋਕ ਸਕੀ, ਨਾ ਹੀ ਉਹ ਕਿਸੇ ਨੂੰ ਕਲਪਰੇਟ ਨੂੰ ਫੜ ਕੇ ਸਜ਼ਾ ਦੇ ਤੌਰ ਤੇ ਕਿਸੇ ਨੂੰ ਦੇ ਸਕੀ।
ਹੂੰ ਓਕੇ।
ਦੋ ਪੁਲਿਸ ਅਫਸਰ, ਦੋ ਬੰਦਿਆਂ ਦੀ ਮੌਤ ਹੋਈ ਬਹਿਬਲ ਕਲਾਂ ਵਿੱਚ ਔਰ cold blooded murders I will call them.
ਹੂੰ
Close range ਤੋਂ ਗੋਲੀਆਂ ਲੱਗੀਆਂ ਉਹਨਾਂ ਨੂੰ, ਉਹਦਾ ਕੋਈ ਨਤੀਜਾ ਨਹੀਂ ਕੱਢਿਆ ਤੇ ਜਦੋਂ ਗਵਰਨਮੈਂਟ ਚੇਂਜ ਹੋਈ, ਉਦੋਂ ਤੱਕ ਕਿਸੇ ਪੁਲਿਸ ਅਫਸਰ ਨੂੰ ਕੋਈ ਸਜ਼ਾ ਜਾਂ ਕੋਈ ਕੁਝ ਕੁਐਸਚਨ ਨਹੀਂ ਕੀਤਾ ਗਿਆ ਸੀ। ਉਸ ਵੇਲੇ ਤਾਂ ਮੇਰੀ ਇਨਫੋਰਮੇਸ਼ਨ ਹੈ ਜਾਂ ਮੇਰੇ ਪਾਸ ਐਵੀਡੈਂਸ ਵੀ ਆਈ ਸੀ ਕਿ ਜਿਹੜਾ ਮੇਨ ਬੰਦਾ ਰਿਸਪੌਂਸਿਬਲ ਸੀ ਬਹਿਬਲ ਕਲਾਂ ਚ, ਚਰਨਜੀਤ ਸ਼ਰਮਾ, ਉਹ ਉਹਨੂੰ ਤਾਂ ਉਸ ਵੇਲੇ ਪ੍ਰਮੋਸ਼ਨ ਮਿਲਣ ਲੱਗੀ ਸੀ, ਐਕਸਟੈਂਸ਼ਨ ਮਿਲਣ ਲੱਗੀ ਸੀ।
ਹੂੰ ਹੂੰ ਓਕੇ।
ਮਤਲਬ ਇੱਥੋਂ ਤੱਕ ਗਵਰਨਮੈਂਟ ਇਨਸੈਂਸਿਟਿਵ ਸੀ ਉਸ ਵੇਲੇ ਦੀ ਅਕਾਲੀ ਦਲ ਦੀ ਗਵਰਨਮੈਂਟ, ਜਿਹੜੀ ਕਿ ਬਾਅਦ ਚ ਰੋਕੀ ਗਈ ਜਦੋਂ ਗਵਰਨਮੈਂਟ ਚੇਂਜ ਹੋ ਗਈ। ਔਰ ਫਿਰ ਜਿਹੜਾ ਇਨਕੁਆਇਰੀ ਕਮਿਸ਼ਨ ਦੇ ਬਾਅਦ ਵਿੱਚ ਜਿਹੜਾ Even in fact F I Rs ਨਹੀਂ ਹੋਈਆਂ ਸੀ।
ਹੂੰ ਹੂੰ
So good thing that they have realized. ਔਰ ਮੈਨੂੰ ਯਾਦ ਆਉਂਦਾ ਹੈ ਕਿ ਜਦੋਂ ਅਸੈਂਬਲੀ ਸੈਸ਼ਨ ਹੋਇਆ ਸੀ ਤੇ ਮੇਰੀ ਰਿਪੋਰਟ ਜਿਹੜੀ ਉੱਥੇ ਪਲੇਸ ਕਰਨੀ ਸੀ ਅਸੈਂਬਲੀ ਦੇ ਵਿੱਚ, ਉਸ ਵੇਲੇ ਅਕਾਲੀ ਦਲ ਦੇ ਸਾਰੇ ਨੇਤਾ, ਇਨਕਲੂਡਿੰਗ ਇਸ ਵੇਲੇ ਢੀਂਡਸਾ ਸਾਹਿਬ ਜਿਹੜੇ ਬੜੇ ਵੋਕਲ ਨੇ, ਐਨ ਕੇ ਸ਼ਰਮਾ, ਆਪਣਾ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਔਰ ਇਹ ਇੱਕ ਮਿਸਟਰ ਢਿੱਲੋਂ, ਇਹ ਸਾਰੇ ਐਮਐਲਏ ਜਿੰਨੇ ਵੀ ਉਸ ਵੇਲੇ ਪੰਦਰਾਂ ਸੀਗੇ, ਇਹਨਾਂ ਨੇ ਮੇਰੀ ਰਿਪੋਰਟ ਨੂੰ ਪੰਜ ਪੰਜ ਰੁਪਏ ਚ ਉੱਥੇ ਕਿਹਾ ਜੀ ਇੱਥੇ ਰੱਦੀ ਚ ਪਈ ਹੋਈ ਹੈ, ਜਿਹਨੂੰ ਪੰਜ ਰੁਪਏ ਚਾਹੀਦੀ ਰਿਪੋਰਟ ਲੈ ਜਾਣ।
ਜੀ ਹੂੰ ਹੂੰ
ਮਤਲਬ ਇੰਨੇ ਇਹ ਐਰੋਗੈਂਟ ਸੀ ਉਸ ਵੇਲੇ।
ਮੈਨੂੰ ਯਾਦ ਹੈ ਜੀ, ਮੈਂ ਉਸ ਵੇਲੇ ਮੈਂ ਮੈਂ ਉਸ ਵੇਲੇ ਮੈਂ ਉਸ ਵੇਲੇ ਐਮਐਲਏ ਸੀ, ਮੈਂ ਉਸ ਵੇਲੇ ਹਾਊਸ ਦੇ ਵਿੱਚ ਪ੍ਰੈਜ਼ੈਂਟ ਸੀ ਜਦੋਂ ਇਹ ਹੋਇਆ।
ਹਾਂਜੀ, ਤਾਂ ਉਹ ਮਤਲਬ ਉੱਥੋਂ ਤੱਕ ਜਾ ਕੇ ਇਹ ਬੰਦੇ ਉਦੋਂ ਸਾਰੇ ਭਾਈਵਾਲ ਸਨ।
ਹੂੰ ਹੂੰ
ਉਸ ਦੇ ਵੇਲੇ ਉਸ ਤੋਂ ਬਾਅਦ ਬੀਬੀ ਜਗੀਰ ਕੌਰ ਨੂੰ ਪ੍ਰੈਜ਼ੀਡੈਂਟ ਵੀ ਬਣਾਇਆ ਗਿਆ ਐਸਜੀਪੀਸੀ ਦਾ, ਉਹਨਾਂ ਨੇ ਕੁਝ ਨਹੀਂ ਕਿਹਾ ਉਦੋਂ ਤੱਕ।
ਹੂੰ
ਜੇ ਹੁਣ ਉਹਨਾਂ ਨੂੰ ਮੇਰਾ ਖਿਆਲ ਮੈਂ ਸਮਝਦਾ ਕਿ ਪ੍ਰੈਜ਼ੀਡੈਂਟ ਬਣਾ ਦਿੰਦੇ ਅਕਾਲੀ ਦਲ ਤਾਂ ਸ਼ਾਇਦ ਅਜੇ ਵੀ ਉਹ ਵੀ ਸੈਟੀਸਫਾਈਡ ਹੁੰਦੇ।
ਹੂੰ ਹੂੰ ਹੂੰ
ਇਹਨਾਂ ਨੇ ਜੋ ਹੁਣ ਲਿਆ ਹੈ ਕਿ ਮੈਂ welcome ਕਰਦਾ ਉਹਨੂੰ, ਜੋ ਇਹਨਾਂ ਨੇ ਸਟੈਪ ਲਿਆ ਹੈ, ਐਟਲੀਸਟ ਇਹਨਾਂ ਨੇ ਗਲਤੀ ਮੰਨੀ ਹੈ। ਤੇ ਅੱਜ ਮੇਰੇ ਹਿਸਾਬ ਨਾਲ ਪ੍ਰੈਸ਼ਰ ਵਧੇਗਾ, ਜਿਹੜੇ ਰਿਸਪੌਂਸਿਬਲ ਸੀ ਉਸ ਵੇਲੇ ਉਹ ਆ ਕੇ ਅੱਗੇ ਆਉਣ, ਆਪਣੀ ਗਲਤੀ ਮੰਨਣ ਤੇ ਆਪਣੀ ਸਜ਼ਾ ਕਬੂਲ ਕਰਨ। ਉਹ ਸਜ਼ਾ ਦੋ ਤਰ੍ਹਾਂ ਦੀ ਹੋਏਗੀ,
ਜਸਟਿਸ ਰਣਜੀਤ ਜੀ, ਗੱਲ ਕਰ ਲਓ ਪੂਰੀ।
ਇੱਕ ਤਾਂ ਰਿਲੀਜੀਅਸ, ਇੱਕ ਰਿਲੀਜੀਅਸ ਸਜ਼ਾ, ਇੱਕ ਜਿਹੜੀ ਹੋਏਗੀ ਜਿਹੜੀ ਕਾਨੂੰਨ ਦੇ ਤੌਰ ਤੇ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ for inaction, for not taking action, not preventing it.
ਹੂੰ ਹੂੰ
ਜਿਹੜੀ ਚਾਰਜ ਸ਼ੀਟ ਫਾਈਲ ਹੋਈਆਂ ਨੇ ਉਹਨਾਂ ਦਾ ਟ੍ਰਾਇਲ ਸਮੂਥਲੀ ਹੋਣਾ ਚਾਹੀਦਾ ਹੈ ਤਾਂ ਕਿ ਇਹਦਾ ਕਨਕਲੂਜਨ ਹੋ ਸਕੇ।
ਜਸਟਿਸ ਰਣਜੀਤ ਸਿੰਘ, ਜਿਹੜੀ ਇਹਨਾਂ ਨੇ ਆਪਣੀ ਗਲਤੀ, ਕੁਝ ਲੀਡਰਾਂ ਨੇ ਗਲਤੀ ਕਬੂਲ ਕੀਤੀ ਆ, ਇਹਦਾ ਜਿਹੜੀ ਤਫਤੀਸ਼ ਹੋ ਰਹੀ ਆ, ਇਨਵੈਸਟੀਗੇਸ਼ਨਸ ਚੱਲ ਰਹੀਆਂ ਵਾ ਔਰ ਜਿਹੜਾ ਟ੍ਰਾਇਲ ਚੱਲ ਰਿਹਾ ਵਾ, ਉਹਦੇ ਤੇ ਵੀ ਅਸਰ ਪੈ ਸਕਦਾ? ਇਹ ਕੀ ਲੀਡਰ ਜਿਹੜੇ ਨੇ ਇਹਨਾਂ ਨੂੰ ਗਵਾਹ ਵੀ ਬਣਾਇਆ ਜਾ ਸਕਦਾ ਵਾ?
ਉਹ ਤਾਂ ਡਿਪੈਂਡ ਕਰੇਗਾ ਇਨਵੈਸਟੀਗੇਟਿੰਗ ਏਜੰਸੀ ਤੇ ਜਿਹੜੇ ਇਨਵੈਸਟੀਗੇਟ ਕਰ ਰਹੇ ਨੇ।
ਜੀ।
ਮੇਰਾ ਖਿਆਲ ਹੈ ਕਿ ਜਿਹੜੀ ਕੋਟ ਕਪੂਰਾ ਵਾਲੀ ਜਿਹੜੇ ਇਨਸੀਡੈਂਟਸ ਨੇ, ਜਿੱਥੇ ਕਿ ਇੱਕ ਬੰਦੇ ਨੂੰ, ਇੱਕ ਬੜੇ ਯੰਗ ਮੈਨ ਨੂੰ, ਮੁੰਡਾ ਸੀਗਾ, ਉਹਨੂੰ ਗੋਲੀ ਲੱਗੀ ਸੀ ਉਹਦੀ ਲੱਤ ਦੇ ਵਿੱਚ, ਉਹ ਨਕਾਰਾ ਹੋ ਗਿਆ ਸੀ ਵਿਚਾਰਾ, ਤੇ ਉਹਨੂੰ ਕੰਪਨਸੇਸ਼ਨ ਵੀ ਮੈਂ ਰਿਕਮੈਂਡ ਕੀਤੀ ਸੀ ਜਿਹੜੀ ਦੇ ਦਿੱਤੀ ਗਈ ਸੀ ਗਵਰਨਮੈਂਟ ਨੇ।
ਜੀ ਹੂੰ
ਇਹ ਤੇ ਪਹਿਲਾਂ ਉਹਦਾ ਪਰਚਾ ਹੀ ਨਹੀਂ ਸੀ ਦਰਜ ਹੋਇਆ, ਕਿਸੇ ਨੂੰ ਕੋਈ ਮੰਨਦੇ ਨਹੀਂ ਸੀ ਕਿ ਇੱਥੇ ਗੋਲੀ ਚੱਲੀ ਹੈ ਤੇ ਕਿਸੇ ਕੋਈ ਜ਼ਖਮੀ ਹੋਇਆ। ਉਹ ਤਾਂ ਮੇਰੀ ਇਨਕੁਆਇਰੀ ਰਿਪੋਰਟ ਤੋਂ ਬਾਅਦ ਇਹ ਹੋਇਆ ਸੀ।
ਹੂੰ ਹੂੰ ਜੀ।
ਇਹ ਸਾਰੇ ਜਿਹੜੇ ਉਦੋਂ ਭਾਈਵਾਲ ਸਨ, ਇਹਨਾਂ ਨੂੰ ਛੁਪਾਉਣ ਵਿੱਚ, ਇਹਨੂੰ ਸਭ ਨੂੰ ਬਚਾਉਣ ਵਿੱਚ, ਪੁਲਿਸ ਅਫਸਰਾਂ ਨੂੰ ਬਚਾਉਣ ਵਿੱਚ।
ਹੂੰ
ਤੇ ਹੁਣ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਅਜੇ ਵੀ ਬਹਿਬਲ ਕਲਾਂ ਵਾਲੀ ਇਨਵੈਸਟੀਗੇਸ਼ਨ 'ਚ ਕੋਈ ਮੇਰਾ ਖਿਆਲ 'ਚ ਚਾਰਜ ਸ਼ੀਟ ਫਾਈਲ ਨਹੀਂ ਹੋਈ।
ਹੂੰ ਹੂੰ
ਉਹ ਇੱਕ ਮੇਰੇ ਖਿਆਲ ਆਈ ਜੀ ਸਾਹਿਬ ਨੇ ਜਿਹੜੇ ਉਹ ਹੈੱਡ ਕਰ ਰਹੇ ਨੇ, ਉਹ ਪਹਿਲਾਂ ਤਾਂ ਉਹ ਕਹਿੰਦੇ ਰਹੇ ਕਿ ਜੀ ਬਹਿਬਲ ਕਲਾਂ ਵਾਲੀ ਮੈਨੂੰ, ਆਪਣਾ ਕੋਟਕਪੂਰੇ ਵਾਲੀ ਮੈਨੂੰ ਦਿੱਤੀ ਜਾਵੇ, ਉਹਦੇ ਨਾਲ ਲਿੰਕਡ ਹੈ, ਤੇ ਮੈਂ ਉਹ ਵੀ ਉਹਨਾਂ ਨੂੰ ਇਨਕੁਆਇਰੀ ਰਿਪੋਰਟ ਜਾਂ ਜੋ ਕੁਝ ਵੀ ਉੱਥੋਂ ਦੇ ਇੰਸੀਡੈਂਟ ਸੀ ਦਿੱਤੇ ਗਏ, ਪਰ ਉਹਨਾਂ ਨੇ ਅਜੇ ਤੱਕ ਕਨਕਲੂਡ ਨਹੀਂ ਕੀਤੀ ਆਪਣੀ ਇਨਵੈਸਟੀਗੇਸ਼ਨਸ।
ਹੂੰ ਹੂੰ ਜੀ
ਤੇ ਇਹ ਇਨਵੈਸਟੀਗੇਸ਼ਨ ਏਜੰਸੀ ਜੇ ਚਾਹਵੇ, ਉਹਨਾਂ ਨੂੰ ਜੇ ਰੈਲੇਵੈਂਸੀ ਸਮਝੇ, ਇਹਨਾਂ ਨੂੰ ਐਗਜ਼ਾਮਿਨ ਕੀਤਾ ਜਾ ਸਕਦਾ ਹੈ ਐਜ਼ ਅ ਵਿਟਨੈਸਸ।
ਹੂੰ ਹੂੰ
ਔਰ ਇਹ ਮੇਰੇ ਖਿਆਲ 'ਚ ਜੇ ਇਹਨਾਂ ਚੋਂ ਕਿਸੇ ਨੂੰ ਸੱਚਾਈ ਪਤਾ ਹੈ ਤੇ ਇਹਨਾਂ ਦੇ ਉੱਤੇ ਡਿਊਟੀ ਬਣਦੀ ਹੈ ਕਿ ਉੱਥੇ ਜਾ ਕੇ ਆਪਣੀ ਗਵਾਹੀ ਦੇਣ ਔਰ ਸੱਚਾਈ ਜਿਹੜੀ ਹੈ ਇਨਵੈਸਟੀਗੇਟਿੰਗ ਏਜੰਸੀ ਸਾਹਮਣੇ ਲਿਆਉਣ, ਤਾਂ ਕਿ ਉਹਦਾ ਪੂਰਾ ਇਨਸਾਫ ਹੋ ਸਕੇ ਇਹਨਾਂ ਸਾਰੇ ਇੰਸੀਡੈਂਟਸ ਦਾ।
ਹੂੰ ਮੈਂ ਮੈਂ ਜਸਟਿਸ ਰਣਜੀਤ ਸਿੰਘ ਇਸ ਕਰਕੇ ਕਹਿ ਰਿਹਾ ਵਾਂ ਕਿਉਂਕਿ ਇਹ ਸਾਰੇ ਸੀਨੀਅਰ ਲੀਡਰ ਜਿਹੜੇ ਨੇ, ਇਹ ਹੋ ਸਕਦਾ ਵਾ ਕੁਝ ਮੀਟਿੰਗਾਂ ਦੇ ਵਿੱਚ, ਜਿਹੜੀਆਂ ਅੰਦਰੂਨੀ ਮੀਟਿੰਗਾਂ ਉਸ ਵੇਲੇ ਸਰਕਾਰ ਦੀਆਂ ਹੋਈਆਂ, ਉਹਦੇ ਵਿੱਚ ਹਾਜ਼ਰ ਹੋਣ ਔਰ ਇਹਨਾਂ ਨੂੰ ਸ਼ਾਇਦ ਕੁਝ ਗੱਲਾਂ ਦਾ ਪਤਾ ਹੋਵੇ ਕਿ ਇਹਦੀ ਤਫਤੀਸ਼ ਅਸੀਂ ਕਰਨੀ ਆ, ਇਨਕੁਆਇਰੀ ਕਰਨੀ ਆ ਜਾਂ ਨਹੀਂ ਕਰਨੀ।
ਨਹੀਂ, ਬਿਲਕੁਲ ਇਹਨਾਂ ਨੂੰ ਦੱਸਣਾ ਚਾਹੀਦਾ ਜੋ ਕੁਝ ਵੀ ਜੇ ਇੰਟਰਨਲੀ ਇਹਨਾਂ ਦੇ ਨੌਲੇਜ ਵਿੱਚ ਹੈਗਾ, ਕਿਉਂਕਿ ਉਹ ਤਾਂ ਬਾਹਰ ਨਹੀਂ ਆਇਆ ਕੁਝ ਵੀ, ਇਹਨਾਂ ਨੇ ਨਾ ਅੱਜ ਤੱਕ ਬੋਲੇ ਨਹੀਂ ਹੈ ਕਿ ਅੰਦਰ ਵੀ ਇਹਨਾਂ ਨੇ ਕੁਝ ਕਿਹਾ।
ਹੂੰ ਹੂੰ
ਹੁਣ ਕੁਝ ਕੁਝ ਕਹਿਣ ਲੱਗੇ ਨੇ ਕਿ ਅੰਦਰ ਅਸੀਂ ਆਬਜੈਕਟ ਕੀਤਾ ਸੀ ਕਿਸੇ ਕਿਸੇ ਗੱਲਾਂ ਨੂੰ, ਤੇ ਜੇ ਇਹੋ ਜਿਹੀਆਂ ਗੱਲਾਂ ਸੀ ਜਾਂ ਇਹ ਇਹਨਾਂ ਨੇ ਕੀਤਾ ਜਾਂ ਕਿਹਾ ਗਿਆ ਜਾਂ ਕਿਉਂ ਨਹੀਂ ਹੋਈਆਂ, ਇਹਨਾਂ ਨੂੰ ਸਾਹਮਣੇ ਆ ਕੇ ਦੱਸਣਾ ਚਾਹੀਦਾ ਇਨਵੈਸਟੀਗੇਟਿੰਗ ਏਜੰਸੀ ਨੂੰ, ਤਾਂ ਕਿ ਇਹਦੀ ਇਨਵੈਸਟੀਗੇਸ਼ਨ ਪ੍ਰੋਪਰ ਹੋ ਸਕੇ।
ਹੂੰ
ਔਰ ਚਾਰਜ ਸ਼ੀਟ ਜਿਹੜੀ ਵੀ ਫਾਈਲ ਹੋਣੀ ਹੈ, ਜੇ ਪੈਂਡਿੰਗ ਹੈ ਬਹਿਬਲ ਕਲਾਂ ਵਾਲੇ ਇਨਸੀਡੈਂਟ ਦੇ ਵਿੱਚ, ਉਹਦੇ ਚ ਕਾਫੀ ਕੰਟਰੋਵਰਸੀ ਵੀ ਹੋਈ ਹੋਈ ਹੈ। ਕਿਸੇ ਨੂੰ ਮਤਲਬ ਮੇਰਾ ਖਿਆਲ ਹੈ ਅਕੰਪਲਿਸ ਬਣਾਇਆ ਇੱਕ ਇੰਸਪੈਕਟਰ ਸੀਗਾ, ਉਹ ਜਿਹੜਾ ਮੇਨ ਬੰਦਾ ਸੀ ਰਿਸਪੌਂਸਿਬਲ, ਮੈਂ ਉਹਨੂੰ ਇੰਡਿਕਟ ਕੀਤਾ ਸੀ ਆਪਣੀ ਇਨਕੁਆਇਰੀ ਰਿਪੋਰਟ 'ਚ, ਉਹਨੂੰ ਇਹਨਾਂ ਨੇ ਪਾਰਡਨ ਦਵਾਇਆ ਹੈ।
ਹੂੰ ਹੂੰ ਹੂੰ
ਤੇ ਉਹ ਮਤਲਬ ਕਾਫੀ ਉਹ ਜਿਹੜੇ ਸੈਟੀਸਫਾਈਡ ਨਹੀਂ ਨੇ ਜਿਹੜੇ ਵਿਕਟਮ ਨੇ, ਵਿਕਟਮ ਦਾ ਬੇਟਾ ਜਿਹੜਾ ਹੈ।
ਹੂੰ
ਤੋ ਇਹ ਸਾਰੀਆਂ ਗੱਲਾਂ ਨੂੰ ਨਜ਼ਰ ਰੱਖ ਕੇ ਸਾਹਮਣੇ ਇਹਨਾਂ ਨੂੰ ਜੇ ਹੈਲਪ ਕਰਨਾ ਚਾਹੀਦਾ ਇਨਵੈਸਟੀਗੇਟਿੰਗ ਏਜੰਸੀ ਨੂੰ, ਤਾਂ ਕਿ ਜਸਟਿਸ ਹੋ ਸਕੇ ਇਸ ਕੇਸ।
ਤੁਸੀਂ ਹੁਣੇ ਜਸਟਿਸ ਰਣਜੀਤ ਸਿੰਘ ਜ਼ਿਕਰ ਕੀਤਾ ਵਾ ਵਿਧਾਨ ਸਭਾ ਦੇ ਵਿੱਚ ਜਿਹੜੀ ਤੁਹਾਡੀ ਰਿਪੋਰਟ ਨੂੰ ਰਬਿਸ਼ ਕੀਤਾ ਗਿਆ ਸੀ ਉਸ ਵੇਲੇ, ਉਹਦੇ ਤੇ ਮੈਂ ਉਦੋਂ ਪਤਾ ਲੱਗਾ ਸੀ ਤੁਸੀਂ ਇੱਕ ਕ੍ਰਿਮੀਨਲ ਕੰਪਲੇਂਟ ਵੀ ਦਰਜ ਕੀਤੀ ਸੀਗੀ, ਉਹਦਾ ਕੀ ਹੁਣ ਸਟੇਟਸ ਹੈ?
ਇਸ ਤਰ੍ਹਾਂ ਗੱਲ ਹੈ ਜੀ ਕਿ ਉਹ ਦੋ ਗੱਲਾਂ ਸੀ। ਇੱਕ ਤਾਂ ਉਹ ਜਿਹੜੀ ਇਹਨਾਂ ਨੇ ਰਿਪੋਰਟ ਮਤਲਬ ਮੇਰੀ ਨਕਾਰਾ ਉੱਥੇ ਕਿਹਾ ਸੀ ਰੱਦੀ ਦੀ ਟੋਕਰੀ 'ਚ ਪੰਜ ਪੰਜ ਰੁਪਏ 'ਚ ਸਬਜ਼ੀ ਦੇ ਰੇਹੜੀ ਤੇ ਵਿਕ ਰਹੀ ਹੈ।
ਹੂੰ
ਪਲੱਸ ਇੱਕ ਸੁਖਬੀਰ ਬਾਦਲ ਨੇ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਇੰਟਰਵਿਊ ਦਿੱਤੀ ਸੀ,
ਹੂੰ
ਉਹਦੇ ਵਿੱਚ ਕਿਹਾ ਸੀ ਕਿ ਮੇਰੀ ਡਿਗਰੀ ਜਾਲੀ ਹੈ, ਮੈਂ ਬਹੁਤ ਇੱਕ ਗਲਤ ਰਿਪੋਰਟ ਬਣਾਈ ਹੈ, ਔਰ ਜੇ ਅਸੀਂ ਆਪਣਾ ਪਾਵਰ 'ਚ ਆਏ ਤੇ ਅਸੀਂ ਕੇਸ ਰਜਿਸਟਰ ਕਰਾਂਗੇ ਤੇ ਇਹਨੂੰ ਪ੍ਰੋਸੀਕਿਊਟ ਕਰਾਂਗੇ, ਇਹਨੂੰ ਅਰੈਸਟ ਕਰਾਂਗੇ।
ਹੂੰ ਹੂੰ ਹੂੰ
ਮੈਂ ਸਮਝਦਾ ਹੈ ਕਿ ਇਹ ਇਹ ਜਿਹੜਾ ਸੀ ਇੱਕ ਡੈਫੇਮੇਟਰੀ ਤੇ ਸੀ ਸੀ, ਪਰ ਮੈਂ ਆਲਟਰਨੇਟਿਵ ਇੱਕ ਦਸ ਸੈਕਸ਼ਨ ਦਸ ਏ ਹੈ ਕਮਿਸ਼ਨ ਆਫ ਇਨਕੁਆਇਰੀਜ਼ ਐਕਟ ਦਾ, ਜਿਹਦੇ ਚ ਜੇ ਕਮਿਸ਼ਨ ਦੇ ਕੋਈ ਐਸੀ ਸ਼ਬਦਾਵਲੀ ਯੂਜ਼ ਕਰੇ ਜਿਹੜੀ ਐਪਰੋਪ੍ਰੀਏਟ ਨਹੀਂ ਹੈ, ਤਾਂ ਉਹ ਕ੍ਰਿਮੀਨਲ ਕੰਪਲੇਂਟ ਫਾਈਲ ਕਰ ਸਕਦਾ ਚੇਅਰਮੈਨ ਜਾਂ ਕਮਿਸ਼ਨ ਦਾ ਕੋਈ ਵੀ ਆਥੋਰਾਈਜ਼ਡ ਬੰਦਾ।
ਹੂੰ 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 ਹੂੰ
ਤੇ ਉਸ ਬੇਸਿਸ ਦੇ ਉੱਤੇ ਜਿਹੜਾ ਇਹਨਾਂ ਨੇ ਇਹ ਬੋਲਿਆ ਸੀ ਮੇਰੇ ਬਾਰੇ ਜਾਂ ਜਿਹੜੀ ਰਿਪੋਰਟ ਨੂੰ ਇਹਨਾਂ ਨੇ ਇਸ ਤਰ੍ਹਾਂ ਰੋਲਿਆ ਸੀ, ਮੈਂ ਉਹਦੇ ਬੇਸਿਸ ਤੇ ਕ੍ਰਿਮੀਨਲ ਕੰਪਲੇਂਟ ਹਾਈ ਕੋਰਟ ਵਿੱਚ ਫਾਈਲ ਕੀਤੀ ਸੀ, ਜਿਹਦੇ ਵਿੱਚ ਅਕਿਊਜ਼ ਮੈਂ ਆਪਣਾ ਰਿਸਪੋਂਡੈਂਟ ਬਣਾਇਆ ਸੀ ਸੁਖਬੀਰ ਸਿੰਘ ਬਾਦਲ ਤੇ ਬਿਕਰਮਜੀਤ ਸਿੰਘ ਮਜੀਠੀਆ।
ਹੂੰ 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 ਜੀ।
ਉਹਦੇ ਚ ਇੰਟੈਂਸ਼ਨਲੀ ਤਾਂ ਹੋਰ ਵੀ ਰਿਸਪੌਂਸਿਬਲ ਸਨ, ਜਿੱਦਾਂ ਮੇਰਾ ਪਰਮਿੰਦਰ ਸਿੰਘ ਢੀਂਡਸਾ, ਐਨ ਕੇ ਸ਼ਰਮਾ ਐਂਡ ਢਿੱਲੋਂ, ਬਟ ਮੈਂ ਮੇਨ ਅਕਿਊਜ਼ ਇਹਨਾਂ ਨੂੰ ਸਮਝ ਕੇ ਕਿ ਇਹਨਾਂ ਦੇ ਇਸ਼ਾਰਿਆਂ ਤੇ ਹੋ ਰਿਹਾ ਸੀ ਸਾਰਾ, ਤੇ ਇਹਨਾਂ ਨੂੰ ਮੈਂ ਅਕਿਊਜ਼ ਆਪਣਾ ਰਿਸਪੋਂਡੈਂਟ ਬਣਾਇਆ ਸੀ।
ਜੀ। ਹੂੰ ਹੂੰ ਹੂੰ
ਉਹ ਇੱਕ ਜੱਜ ਕੋਲ ਲੱਗੀ ਸੀ, ਹਾਈ ਕੋਰਟ ਦੇ ਜੱਜ ਕੋਲ, ਜਿਹਨੇ ਪਹਿਲਾਂ ਨੋਟਿਸ ਕਰਕੇ ਤੇ ਫਿਰ ਉਹਨੇ ਡਿੱਲੀ ਡੈਲੀ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਉਹ in the meantime was under transfer to Kerala High Court, ਔਰ ਮੈਂ ਆਬਜੈਕਟ ਵੀ ਕੀਤਾ ਕਿ he should not hear this case, because ਮੈਨੂੰ ਪਤਾ ਲੱਗਿਆ ਸੀ ਕਿ ਕੋਈ ਸ਼ਾਇਦ ਡੀਲਿੰਗ ਹੋ ਗਈ ਹੈ ਜਾਂ ਕੋਈ ਉਹ ਜਸਟਿਸ ਨਾ ਕਰ ਸਕੇ ਇਸ ਗੱਲ ਦੇ ਵਿੱਚ।
ਪਰ ਉਹਨਾਂ ਤੇ ਫਿਰ ਡਿਸਮਿਸ ਕਰਤਾ ਸੀਗਾ, Dismiss ਕਰਤੀ ਤੁਹਾਡੀ ਐਪਲੀਕੇਸ਼ਨ।
But he went ahead. ਆ ਨਹੀਂ, ਉਹਨੇ ਉਹਨੇ ਫਿਰ ਕਿਹਾ ਸੀ ਕਿ ਮੇਨਟੇਨੇਬਲ ਨਹੀਂ ਹੈ ਇਹ, because ਜਿਸ ਦਿਨ ਮੈਂ ਕੰਪਲੇਂਟ ਫਾਈਲ ਕੀਤੀ ਸੀ ਉਸ ਦਿਨ ਕਮਿਸ਼ਨ ਨਹੀਂ ਸੀਗਾ, ਪਰ ਜਦੋਂ ਇਹ ਇੰਟਰਵਿਊ ਹੋਈ ਸੀ ਉਦੋਂ I was the heading the commission.
ਹੂੰ Okay.
ਤਾਂ ਉਹ ਦਸ ਏ ਜਿਹੜਾ ਕਹਿੰਦਾ ਹੈ ਕਿ ਛੇ ਮਹੀਨੇ ਦੇ ਵਿੱਚ ਵਿੱਚ ਤੁਸੀਂ ਆਪਣਾ ਇਹ ਕੰਪਲੇਂਟ ਫਾਈਲ ਕਰ ਸਕਦੇ ਹੋ, with a limitation of complaint file ਕੀਤੀ ਗਈ ਸੀ।
ਹੂੰ ਹੂੰ
ਤੇ against that order which he dismissed as not being maintainable, I filed an appeal before the Supreme Court where notice has been issued and is pending adjudication.
ਹੂੰ So okay, ਤੁਹਾਡੀ ਤੁਹਾਡੀ ਜਿਹੜੀ appeal ਹੈ ਉਹ ਹਾਲੇ ਵੀ ਪੈਂਡਿੰਗ ਹੈ?
Reply has been filed and I am pending ਹੈ ਸੁਪਰੀਮ ਕੋਰਟ ਦੇ ਵਿੱਚ। ਹੁਣ ਇਹਨਾਂ ਨੇ ਰਿਪਲਾਈ ਫਾਈਲ ਕੀਤਾ, ਮੈਂ ਰਿਜੋਇੰਡਰ ਫਾਈਲ ਕੀਤਾ।
ਹੂੰ
Now they are seeking dates, ਕਦੀ ਕਿਸੇ ਬਹਾਨੇ ਤੇ, ਕਦੀ ਕਿਸੇ ਬਹਾਨੇ ਤੇ ਤੇ it is likely to come up now after once the Supreme Court uh, meets after vacation.
Okay. Justice Ranjit Singh, ਇਸ ਵਾਕਿਆ ਨੂੰ, ਜਿਹੜੇ ਬੇਅਦਬੀ ਦੇ ਵਾਕਿਆ ਹੋਏ ਦੋ ਹਜ਼ਾਰ ਪੰਦਰਾਂ ਦੇ ਵਿੱਚ, ਪੂਰੇ ਨੌਂ ਸਾਲ ਹੋ ਗਏ ਆ। ਤੁਹਾਨੂੰ ਲੱਗਦਾ ਵਾ ਕਿ ਜੋ ਜੋ ਕਾਰਵਾਈ ਕਰਨੀ ਚਾਹੀਦੀ ਸੀ ਕਾਂਗਰਸ ਸਰਕਾਰ ਨੂੰ, ਅਕਾਲੀ ਦਲ ਸਰਕਾਰ ਨੇ ਤੇ ਆਬਵੀਅਸਲੀ ਕਾਰਵਾਈ, ਪੁਖਤਾ ਕਾਰਵਾਈ ਨਹੀਂ ਕੀਤੀ, ਜੋ ਕਾਰਵਾਈ ਕਾਂਗਰਸ ਸਰਕਾਰ ਨੂੰ ਕਰਨੀ ਚਾਹੀਦੀ ਸੀ ਉਹਨਾਂ ਨੇ ਕੀਤੀ, ਔਰ ਹੁਣ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਉਹ ਸਹੀ ਤਰੀਕੇ ਨਾਲ ਉਹਦੀ ਜਾਂਚ ਕਰਵਾ ਰਹੀ ਹੈ?
ਮੈਨੂੰ ਜੇ ਪਰਸਨਲੀ ਮੇਰਾ ਓਪੀਨੀਅਨ ਹੈ ਕਿ I am not satisfied neither with the Congress government.
ਹੂੰ
ਕਾਂਗਰਸ ਗਵਰਨਮੈਂਟ ਨੂੰ ਉਦੋਂ ਮਤਲਬ ਉਹਨਾਂ ਦਾ ਜਿਹੜਾ ਨਜ਼ਲਾ ਉਹਨਾਂ ਤੇ ਵੀ ਗਿਰਿਆ ਇਸ ਗੱਲ ਦਾ, ਜਿਹੜਾ ਉਹਨਾਂ ਨੇ ਇਹਨੂੰ ਲੌਜੀਕਲ ਕਨਕਲੂਜਨ ਤੇ ਨਹੀਂ ਲਿਆਂਦਾ।
ਹੂੰ ਹੂੰ
ਜਦੋਂ ਇੱਕ ਸੈਟਬੈਕ ਤਾਂ ਹੋਇਆ ਸੀ ਉਸ ਵੇਲੇ, ਜਦੋਂ ਹਾਈ ਕੋਰਟ ਨੇ ਜਿਹੜੀ ਇਨਵੈਸਟੀਗੇਸ਼ਨ ਸੀ ਬਾਈ ਕੰਵਰ, ਜਿਹੜਾ ਐਮਐਲਏ ਨੇ ਹੁਣ ਅੰਮ੍ਰਿਤਸਰ ਤੋਂ,
ਕੁੰਵਰ ਵਿਜੇ ਪ੍ਰਤਾਪ ਜੀ,
ਉਹਨਾਂ ਦੀ ਇਨਕੁਆਇਰੀ ਇਨਵੈਸਟੀਗੇਸ਼ਨ ਉਹਨਾਂ ਸੈਟੀਸਫਾਈਡ ਕਰਤੀ ਸੀ।
ਹੂੰ
ਉਦੋਂ ਮੇਰੀ ਓਪੀਨੀਅਨ ਲਈ ਗਈ ਸੀ ਜਾਂ ਮੈਨੂੰ ਜੇ ਪੁੱਛਿਆ ਜਾਂਦਾ ਤਾਂ ਮੈਂ ਇਹ ਕਹਿਣਾ ਸੀ ਕਿ ਇਨਸਟੈਡ ਆਫ ਉਹ ਆਰਡਰ, ਵੈਸੇ ਤਾਂ ਚੈਲੰਜੇਬਲ ਸੀ ਸੁਪਰੀਮ ਕੋਰਟ 'ਚ, ਕਰਨਾ ਵੀ ਚਾਹੀਦਾ ਸੀ ਔਰ ਸੈਟੀਸਫਾਈਡ ਵੀ ਹੋ ਸਕਦਾ ਸੀ, ਪਰ ਉਹ ਟਾਈਮ ਕੰਜ਼ਿਊਮਿੰਗ ਪ੍ਰੋਸੈਸ।
ਹੂੰ ਹੂੰ ਹੂੰ
ਮੈਂ ਅਗਰ ਸੁਜੈਸ਼ਨ ਮੇਰੀ ਮੰਨੀ ਜਾਂਦੀ ਜਾਂ ਮੰਨਦੇ ਜਾਂ ਮੈਨੂੰ ਪੁੱਛਦੇ ਤਾਂ ਮੈਂ ਇਹ ਸੁਜੈਸਟ ਕਰਨਾ ਸੀ ਕਿ ਇੱਕ ਨਵੀਂ ਇਨਵੈਸਟੀਗੇਸ਼ਨ ਲਗਾ ਕੇ ਉਸ ਨੂੰ ਕਨਕਲੂਜਨ ਤੇ ਲਿਆਂਦਾ ਜਾਵੇ within a time bound period, say ninety days or three months ਔਰ ਜੋ ਵੀ ਐਪਰੋਪ੍ਰੀਏਟ ਹੋਵੇ, ਔਰ ਫਿਰ ਉਹ, ਬਟ ਉਹ ਨਹੀਂ ਹੋਇਆ।
ਹੂੰ ਹੂੰ ਹੂੰ
ਉਹ ਜਿਹੜੀ ਨਵੀਂ ਇਨਵੈਸਟੀਗੇਸ਼ਨ ਹੋਈ, ਉਹਨੇ ਇਅਰਸ ਐਂਡ ਇਅਰਸ ਲੈ ਲਏ ਤੇ ਜਾ ਕੇ ਹੁਣ ਫਾਈਲ ਹੋਈ ਹੈ ਉਹ ਉਹਦੀ ਕੋਟਕਪੂਰੇ ਵਾਲੀ, ਬਹਿਬਲ ਕਲਾਂ ਵਾਲੀ ਅਜੇ ਤੱਕ ਹੋਈ ਨਹੀਂ। ਤੋ it is most unsatisfactory state of affairs. ਤੇ ਆਮ ਆਦਮੀ ਪਾਰਟੀ ਨੂੰ ਵੀ ਹੁਣ ਦੋ ਸਾਲ ਹੋ ਗਏ, ਦੋ ਸਾਲ ਤੋਂ ਉੱਪਰ ਹੋ ਗਏ ਨੇ, ਇਹਨਾਂ ਨੇ ਵੀ ਕੋਈ ਕਨਕਲੂਸਿਵ ਅੱਜ ਤੱਕ ਤਾਂ ਇਹਨਾਂ ਦੇ ਟਾਈਮ ਤੇ ਕਈ ਚਾਰਜ ਸ਼ੀਟਾਂ ਫਾਈਲ ਹੋਈਆਂ ਨੇ, ਬਟ ਬਹਿਬਲ ਕਲਾਂ ਵਾਲੀ ਅਜੇ ਤੱਕ ਨਹੀਂ ਹੋਈ।
ਪਰ ਉਹਦੇ ਚ ਜੀ ਪਰ ਹੂੰ
ਉਹਦੇ ਚ ਕੀ ਕਾਰਨ ਹੈ, ਕਿਉਂ ਨਹੀਂ ਉਸ ਇਨਵੈਸਟੀਗੇਟਿੰਗ ਆਫਸਰ ਨੂੰ ਪੁੱਛਿਆ ਜਾਂਦਾ ਕਿ ਕਿਉਂ ਨਹੀਂ ਤੂੰ ਕਨਕਲੂਡ ਕਰ ਰਿਹਾ? ਇਹਦਾ ਮਤਲਬ ਇਹ ਹੈ ਕਿ there is something lacking on the part of Aam Aadmi Party also.
ਉਸ ਇਨਕੁਆਇਰੀ ਜਿਹੜੀ ਤੁਸੀਂ ਕਿਹਾ ਵੀ ਸਿਟ ਦੀ ਰਿਪੋਰਟ ਨੂੰ ਹਾਈ ਕੋਰਟ ਨੇ ਐਕਸੈਪਟ ਨਹੀਂ ਕੀਤਾ, ਉਸ ਵੇਲੇ ਫਿਰ ਕੁੰਵਰ ਵਿਜੇ ਪ੍ਰਤਾਪ ਤੇ ਨੌਕਰੀ ਛੱਡ ਗਏ ਸੀਗੇ। ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਆਪਣੀ ਰਿਪੋਰਟ ਨੂੰ ਡਿਫੈਂਡ ਕਰਨਾ ਚਾਹੀਦਾ ਸੀਗਾ ਔਰ ਉਹਨਾਂ ਨੂੰ ਇਹ ਕੇਸ ਨੂੰ ਅੱਗੇ ਲਿਜਾਣ ਵਾਸਤੇ ਕੋਸ਼ਿਸ਼ ਕਰਨੀ ਚਾਹੀਦੀ ਸੀ, ਨਾ ਕਿ ਨੌਕਰੀ ਛੱਡ ਕੇ ਸਿਆਸਤ ਦੇ ਵਿੱਚ ਆ ਜਾਂਦੇ?
ਮੈਂ ਦੇਖੋ, ਗੱਲ ਇਹ ਹੈ ਕਿ ਕਾਫੀ ਲੋਕਾਂ ਨੇ ਇਹਦੇ ਤੇ ਪੋਲਿਟਿਕਸ ਕੀਤੀ ਹੈ ਇਸ ਇਸ਼ੂ ਤੇ।
ਹੂੰ ਹੂੰ
ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਮੈਂ ਬਹੁਤਾ ਐਪਰੋਪ੍ਰੀਏਟ ਨਹੀਂ ਮੇਰੇ ਵਾਸਤੇ,
ਹੂੰ
ਬਟ ਇੱਕ ਪੁਲਿਸ ਅਫਸਰ ਜਿਹੜਾ investigating officer C, I think that he should have pursued the matter. Government ਨੇ ਵੀ ਉਦੋਂ ਐਕਸ਼ਨ ਲਿਆ ਸੀ for going to Supreme Court and
ਹੂੰ
ਕਿਉਂਕਿ ਉਹਨਾਂ ਨੂੰ ਫਰਦਰ ਇਨਵੈਸਟੀਗੇਸ਼ਨ ਤਾਂ ਨਹੀਂ ਸੀ ਕਰ ਸਕਦੇ ਉਹ।
ਹੂੰ
ਓਨਲੀ ਆਲਟਰਨੇਟਿਵ ਵਾਸ ਕਿ ਉਹ ਉਹ ਜਿਹੜੀ ਹਾਈ ਕੋਰਟ ਦੀ ਜੱਜਮੈਂਟ ਸੀ ਉਹਨੂੰ ਚੈਲੰਜ ਕੀਤਾ ਜਾਂਦਾ ਤੇ ਸੁਪਰੀਮ ਕੋਰਟ ਤੋਂ ਰਿਲੀਫ ਲਈ ਜਾਂਦੀ।
ਹੂੰ
ਬਟ ਉਹ ਬੜਾ ਟਾਈਮ ਕੰਜ਼ਿਊਮਿੰਗ ਪ੍ਰੋਸੈਸ ਸੀ। ਮੇਰੇ ਵਿਚਾਰ ਨਾਲ ਉਹ ਉਹਨਾਂ ਦਾ ਪਰਸਨਲ ਡਿਸੀਜਨ ਸੀ, ਉਹਨਾਂ ਨੇ ਨੌਕਰੀ ਛੱਡ ਕੇ ਤੇ ਪੋਲਿਟਿਕਸ 'ਚ ਆ ਗਏ and he has been successful also.
ਹੂੰ ਹੂੰ ਹੂੰ
But it something must be said to his credit also ਕਿ ਉਹ ਅੱਜ ਵੀ ਉਹ ਉਸ ਗੱਲ ਨੂੰ, ਉਸ ਬੇਅਦਬੀ ਦੇ ਇਸ਼ੂ ਨੂੰ ਪਰਸੂ ਕਰ ਰਹੇ ਨੇ।
ਹੂੰ
ਉਹ ਹਾਲਾਂਕਿ ਪਾਰਟ ਆਫ ਰੂਲਿੰਗ ਪਾਰਟੀ ਨੇ, ਪਰ ਫਿਰ ਵੀ ਉਹ ਇਸ ਗੱਲ ਤੇ ਬਜ਼ਿੱਦ ਨੇ ਕਿ ਜਸਟਿਸ ਨਹੀਂ ਹੋ ਰਿਹਾ ਔਰ ਜਸਟਿਸ ਹੋਣਾ ਚਾਹੀਦਾ।
ਹੂੰ
ਸੋ ਫਾਰ ਐਜ਼ ਬਾਕੀ ਜਿਹੜੇ ਕੋਈ ਲੋਕ ਨੇ, ਉਹਨਾਂ ਨੇ ਕਾਫੀ ਪੋਲਿਟਿਕਸ ਕੀਤੀ। ਇੱਕ ਕੋਈ ਇਲੈਕਸ਼ਨ ਲੜਨ ਚਲਾ ਗਿਆ, ਕੋਈ ਲੜ- ਲੜਿਆ ਵੀ ਜਿਹੜਾ ਐਸੋਸੀਏਟਿਡ ਸੀ ਔਰ ਮੇਰੇ ਹਿਸਾਬ ਨਾਲ ਉਹ ਨਹੀਂ ਚਾਹੀਦਾ ਸੀ ਕਿ ਉਹ।
ਤੁਸੀਂ ਬੜੀ ਬੜੀ ਸਟਰੋਂਗ ਸਟੇਟਮੈਂਟ ਦਿੱਤੀ ਜਸਟਿਸ ਰਣਜੀਤ ਸਿੰਘ, ਬੜੀ ਸਟਰੋਂਗ ਸਟੇਟਮੈਂਟ ਦਿੱਤੀ ਵੀ ਇਸ ਬੇਅਦਬੀ ਵਰਗੇ ਸੀਰੀਅਸ ਮਸਲੇ ਦੇ ਉੱਪਰ ਪੋਲਿਟਿਕਸ ਹੋਈ ਹੈ ਔਰ ਹੋ ਰਹੀ ਹੈ।
ਬਿਲਕੁਲ ਹੋਈ ਹੈ ਔਰ ਹੋ ਵੀ ਰਹੀ ਹੈ। ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਮੈਨੂੰ ਵੀ ਕਈ ਲੋਕਾਂ ਨੇ ਅਪਰੋਚ ਕੀਤਾ।
ਹੂੰ
ਮੈਂ ਉਹਨਾਂ ਨੂੰ ਕਿਹਾ ਕਿ ਮੈਂ ਨਾ ਤਾਂ ਇਸ ਬਾਰੇ ਕਿਤੇ ਜਾ ਕੇ ਬੋਲਣਾ ਹੈ, ਨਾ ਮੈਂ ਇਸ ਬਾਰੇ ਕਿਤੇ ਜਾ ਕੇ ਗੱਲ ਕਰਨੀ ਹੈ, ਕਿਉਂਕਿ then you become a party.
ਹੂੰ
ਤੇ ਤੁਸੀਂ ਜੋ ਕੁਝ ਕੀਤਾ, ਇੱਕ ਕਾਨੂੰਨੀ ਤੌਰ ਤੇ ਕੰਮ ਕੀਤਾ ਹੋਵੇ ਔਰ ਆਪਣੀ ਓਨੈਸਟੀ ਨਾਲ ਕੰਮ ਕੀਤਾ ਹੋਵੇ, ਆਪਣੀ ਕੌਨਸ਼ੀਅਸ ਨਾਲ ਕੰਮ ਕੀਤਾ ਹੋਵੇ, ਉਹਨੂੰ ਤੁਹਾਨੂੰ ਡਿਫੈਂਡ ਕਰਨ ਦੀ ਲੋੜ ਨਹੀਂ ਪੈਂਦੀ।
ਹੂੰ
ਉਹ ਲੋਕਾਂ ਦੀ ਕਚਹਿਰੀ ਛੱਡਣੀ ਚਾਹੀਦੀ ਹੈ, ਉਹ ਲੋਕੀ ਸਮਝਣ ਕਿ ਉਹ ਕੰਮ ਠੀਕ ਹੋਇਆ ਕਿ ਨਹੀਂ ਹੋਇਆ। ਤੁਹਾਨੂੰ ਜਾ ਕੇ ਨਾ ਡਿਫੈਂਡ ਕਰਨਾ ਚਾਹੀਦਾ, ਨਾ ਦੱਸਣਾ ਚਾਹੀਦਾ ਲੋਕਾਂ ਨੂੰ। ਮੈਂ ਇਹ ਦੇਖਿਆ ਸੀ, ਮਹਿਸੂਸ ਕੀਤਾ ਸੀ ਕਿ ਆਮ ਜਨਤਾ ਦੇ ਵਿੱਚ ਜਿਹੜੀ ਰਿਪੋਰਟ ਦੇ ਕਰਕਸ ਸੀ ਨਾ, ਮੇਰੀ ਇਨਕੁਆਇਰੀ ਰਿਪੋਰਟ ਦੇ, ਉਹ ਨਹੀਂ ਗਏ ਸੀ, ਡਿਸੈਮੀਨੇਟ ਨਹੀਂ ਹੋਏ ਸੀ।
ਹੂੰ ਹੂੰ ਹੂੰ
ਫਿਰ ਮੈਂ ਇੱਕ ਕਿਤਾਬ ਲਿਖੀ ਸੀ ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗ ਸਕੇ ਕਿ ਕਿਸ ਹਿਸਾਬ ਨਾਲ ਇਨਕੁਆਇਰੀ ਕਮਿਸ਼ਨ ਨੇ ਕਿੰਨੀਆਂ ਵਿਟਨੈਸ ਐਗਜ਼ਾਮਿਨ ਕੀਤੀਆਂ ਔਰ ਕੀ ਉਹਦੇ ਕਨਕਲੂਜਨ ਸੀ, ਤੇ ਤਾਂ ਕਿ ਲੋਕੀ ਪੜ੍ਹ ਕੇ ਇਹ ਸਮਝ ਸਕਣ ਕਿ ਜਿਹੜਾ ਅਸੀਂ ਜੋ ਵੀ ਮੈਂ ਕਾਰਵਾਈ ਕੀਤੀ ਹੈ ਜਾਂ ਕੰਮ ਕੀਤਾ ਹੈ, ਉਹਦੇ 'ਚ ਕਿੰਨੀ ਸੱਚਾਈ ਹੈ ਤੇ ਕਿੰਨੀ ਓਨੈਸਟੀ ਸੀ।
ਜੀ ਹੂੰ ਹੂੰ
ਉਹ ਲੋਕਾਂ ਨੂੰ ਛੱਡਿਆ ਸੀ ਜੱਜ ਕਰਨ ਵਾਸਤੇ।
ਜਸਟਿਸ ਰਣਜੀਤ ਸਿੰਘ, ਤੁਸੀਂ ਸਮਾਂ ਕੱਢਿਆ, ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ। ਇਸ ਇਸ਼ੂ ਤੇ ਦੁਬਾਰਾ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਰਵਾਂਗੇ। Thank you very much.
Any time, most welcome ਜੀ। ਮੈਂ ਜੋ ਕੁਝ ਮੇਰੀ ਇਨਫੋਰਮੇਸ਼ਨ ਮੇਰੇ ਕੋਲ ਹੈ, I am ready to share with general public.
Thank you.
ਸ਼ੁਕਰੀਆ ਜੀ।